ਜੀ।
ਬਾਕੀ ਟੈਸਟਾਂ ਦੇ ਲਈ ਇਹ ਤੋਂ ਅੱਠ ਸੌ ਰੁਪਏ ਲੈ ਲਿਆ।
ਜੀ। ਸਰ ਇਹ ਜੀ।
ਅੱਠ ਸੌ ਰੁਪਏ ਲੈ ਕੇ ਇਹ ਪ੍ਰਾਈਵੇਟ ਲੈਬ ਬਾਹਰੋਂ ਟੈਸਟ ਕਰਾ ਕੇ ਦਿੱਤੇ ਨੇ।
ਜੀ।
ਕੀ ਇੱਥੇ ਏਜੰਟ ਰੱਖੇ ਹੋਏ ਨੇ ਆਪਾਂ ਕਾਕਾ ਇੱਧਰ? ਕੀ ਆਪਾਂ ਏਜੰਟ ਰੱਖੇ ਹੋਏ ਨੇ?
ਇਸ ਤਰ੍ਹਾਂ ਦੇਖੋ, ਇਹ ਸਾਡੇ ਕੋਲ ਆਏ ਸੀਗੇ ਤੇ ਅੱਜ ਲਿਆ ਸੀ ਇਹਨਾਂ ਨੇ। ਇਹ ਸਾਨੂੰ ਲਿਖ ਕੇ ਦੇ ਦੇ ਦੇਣਗੇ ਵੀ ਸਾਡੇ ਨਾਲ ਐਂ ਤਕਲੀਫ ਹੋਈ ਹੈ, ਅਸੀਂ ਇਨਵੈਸਟੀਗੇਸ਼ਨ ਕਰਾਂਗੇ।
ਯਾਰ, ਇਨਵੈਸਟੀਗੇਸ਼ਨ ਕੀ ਹੈ?
ਹਾਂਜੀ।
ਇਹ ਬੰਦਾ ਸਾਹਮਣੇ ਖੜਾ ਹੈ, ਉਹ ਮੰਨ ਰਿਹਾ ਵੀ ਮੈਂ ਪੈਸੇ ਲਏ ਨੇ।
ਹਾਂ ਜੀ ਜੀ।
ਇਹਦੇ 'ਚ ਇਨਵੈਸਟੀਗੇਸ਼ਨ ਕਿੱਥੋਂ ਰਹੇਗੀ?
ਸਰ ਸਰ ਇੱਕ ਤੇ ਇਹਨੂੰ ਅਸਲ ਅਸੀਂ ਇਹਦਾ ਪੱਖ ਲਵਾਂਗੇ, ਇੱਕ ਵਾਰੀ ਇਹਦਾ ਪੱਖ ਲੈ ਕੇ।
ਕੀ ਮੈਨੂੰ ਪੱਕ ਪੁੱਛ ਲੈ ਹੁਣੀ ਯਾਰ, ਪੱਕ ਕੀ ਹੈ?
ਹਾਂਜੀ ਜੀ ਜੀ, ਅੱਛਾ ਜੀ, ਹਾਂ ਹਾਂ ਜੀ ਜੀ ਹੂੰ ਜੀ।
don't take ਮਾਈ ਜਿਹੜੀ ਆ ਮੇਰੀ ਉਹ ਹੈ ਨਾ, ਇਹਨੂੰ ਨਾਰਮਲ ਨਾ ਲਓ। ਉਹ ਮੰਨ ਰਿਹਾ ਵੀ ਮੈਂ ਪੈਸੇ ਲਏ ਨੇ।
ਅੱਜ ਕੋਈ ਹੋਈ ਗੱਲ, ਕੀ ਗੱਲ ਹੋਈ ਸੀ ਇਹ?
ਸਰ, ਉਹ ਤਾਂ ਐਵੇਂ ਸੀਗਾ ਵੀ ਇਹ ਕਹਿੰਦੇ ਵੀ ਮੈਂ ਟੈਸਟ ਕਰਾਉਣੇ ਆ। ਮੈਂ ਬਸ ਇਹਨਾਂ ਨੂੰ ਇਹੀ ਕਿਹਾ ਸੀਗਾ ਵੀ ਕੁਛ ਟੈਸਟ ਤੁਹਾਡੀ ਫੀਸ ਲੱਗੂਗੀ, ਕੁਛ ਲਿਖਵਾਉਣਗੇ। ਬਸ ਇਹਨਾਂ ਨੂੰ ਮੈਂ ਹੋਰ ਕੁਛ ਨਹੀਂ ਕਿਹਾ, ਮੈਂ ਇਹਨਾਂ ਤੋਂ ਪੈਸੇ ਲਿੱਤੇ ਨੇ ਬਸ।
ਹੂੰ
ਪੈਸੇ ਲਏ ਨੇ ਨਾ ਤੁਸੀਂ?
ਸਾਢੇ ਅੱਠ ਸੌ ਰੁਪਏ।
ਪੈਸੇ ਅੱਠ ਸੌ ਰੁਪਏ ਲਿਆ ਕਿ ਨਹੀਂ ਲਿਆ?
ਸਾਢੇ ਅੱਠ ਸੌ ਰੁਪਏ।
ਸਾਢੇ ਅੱਠ ਸੌ ਰੁਪਏ ਲਿਆ। ਤੁਸੀਂ ਆਥੋਰਾਈਜ਼ ਹੋ ਜਾਂ ਜਿਹੜੀ ਤੁਸੀਂ ਲੈਬੋਰਟਰੀ ਦੇ ਲਈ ਪੈਸੇ ਫੜੇ ਨੇ, ਕੀ ਤੁਸੀਂ ਆਥੋਰਾਈਜ਼ ਹੋ ਜਾਂ ਹਸਪੀਟਲ ਨੂੰ ਆਥੋਰਾਈਜ਼ ਕੀਤਾ ਹੈ? ਫਿਰ ਤੁਸੀਂ ਪ੍ਰਾਈਵੇਟ ਦੇ ਲਈ ਇੱਥੇ ਏਜੰਟ ਬਣ ਕੇ ਬੈਠੇ ਹੋ।
ਮੇਰੇ ਫੋਨ ਤੋਂ ਇਸ਼ੂ ਕਰ ਲਿਆ।
ਡਾਕਟਰ ਦਵਾਈ ਲਿਖਦਾ, ਪਰ ਡਾਕਟਰ ਇਹ ਨਹੀਂ ਕਹਿੰਦਾ ਫਲਾਣੇ ਥਾਂ ਤੋਂ ਜਾ ਕੇ ਲਿਆਓ।
ਹੂੰ ਜੀ। ਸਰ, ਮੈਂ ਇਹਦੀ ਫੋਟੋ ਕਰਕੇ ਲੈ ਲੈਣਾ, ਅਸੀਂ ਇਹਦੇ ਅਗੇਂਸਟ ਐਕਸ਼ਨ ਲਵਾਂ ਤੋਰ ਤੇ।
ਡਾਕਟਰ ਸਾਹਿਬ ਕਿੱਥੇ ਨੇ? ਐਸਐਮਓ ਸਾਹਿਬ
ਐਸ ਮਤਲਬ ਫੀਲਡ ਦੇ ਵਿੱਚ ਚੈਕਿੰਗ ਤੇ ਗਏ, ਚੈਕਿੰਗ ਤੇ ਗਏ ਨੇ ਫੀਲਡ ਦੇ ਵਿੱਚ ਅੱਜ।
ਹੂੰ ਨਹੀਂ, ਚੈਕਿੰਗ ਤੇ ਕਿੱਥੇ ਗਏ ਨੇ?
ਅੱਜ ਉਹ ਕਿਹੜੇ ਏਰੀਆ ਨੇ, ਖਨੌਰੀ ਏਰੀਆ ਨੇ ਸਾਰਾ।
Can you ask S M O ਸਾਹਿਬ ਹੈ ਕਿ ਕਿਉਂਕਿ ਹਸਪੀਟਲ ਚੱਲਣਾ ਨਹੀਂ ਇਸ ਟਾਈਮ।
ਸਰ, ਐਕਚੁਅਲੀ ਅੱਜ ਨਾ ਨੈਸ਼ਨਲ ਪ੍ਰੋਗਰਾਮ ਹੈ ਈ ਪੀ ਏ ਦਾ, ਉਹ ਚੈੱਕ ਕਰਨਾ ਹੁੰਦਾ ਹੈ ਹਰ ਬੁੱਧਵਾਰ ਨੂੰ, ਉਹ ਚੈੱਕ ਕਰਨ ਵਾਸਤੇ ਗਏ ਹੋਏ ਨੇ।
ਮੈਨੂੰ ਦੱਸ ਦਿਓ ਕਿੱਥੇ ਨੇ, ਮੈਂ ਚਲਾ ਜਾਂਦਾ ਉਹਨਾਂ ਕੋਲ।
ਹਾਂ ਹਾਂ, ਮੈਂ ਮੈਂ ਗੱਲ ਕਰ।
ਤੁਸੀਂ ਯਾਰ ਰੈਫਰਲ ਸੈਂਟਰ ਬਣਾ ਰੱਖਿਆ ਇੱਥੇ। ਤੁਸੀਂ ਪ੍ਰਾਈਵੇਟ ਜਿਹੜੀਆਂ ਹੈਗੀਆਂ ਨੇ ਲੈਬੋਰਟਰੀ, ਉਹਨਾਂ ਦੇ ਪੈਸੇ ਇਕੱਠੇ ਕਰਨ ਤੇ ਰੱਖ ਰੱਖੇ ਨੇ ਬੰਦੇ।
ਹੈਲੋ, ਹਾਂਜੀ ਸਰ, ਕਿੱਥੇ ਸਰ ਅੱਜ? ਬੰਦ ਹੋ ਇਸ ਟਾਈਮ। ਅੱਛਾ, ਤੇ ਕਿੰਨੇ ਟਾਈਮ ਜਾ ਰਹੇ ਹੋ ਹੁਣ? ਅੱਧਾ ਘੰਟਾ ਕਰ ਲੂੰਗਾ। ਇੱਕ ਮਿੰਟ ਸਰ, ਹੋਲਡ ਤੇ।
ਮੇਰੀ ਗੱਲ ਸੁਣੋ।
ਸਰ, ਹੈਲੋ ਸਰ, ਇੱਕ ਨਾ ਆਪਣੇ ਉਹ ਅਹ, ਦੁ- ਦੁਰਗਲ ਸਿੱਧੂ ਵੀ ਆਏ ਸੀ, ਉਹਨਾਂ ਨਾਲ ਗੱਲ ਕਰਨੀ ਹੈ ਕੋਈ ਆ, ਮੈਂ ਗੱਲ ਕਰ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਮੈਂ ਨਾ ਇੱਥੇ ਪਹੁੰਚਿਆ ਹੋਇਆ ਤੁਹਾਡੇ ਹਸਪੀਟਲ ਦੇ ਵਿੱਚ ਤੇ ਇੱਕ ਸਾਡੇ ਮਰੀਜ਼ ਸੀਗਾ, ਉਹਨਾਂ ਦੀ ਵਾਈਫ ਪ੍ਰੈਗਨੈਂਟ ਹੈ ਤੇ ਉਹਨਾਂ ਨੇ ਟੈਸਟ ਕਰਾਉਣ ਲਈ ਤੁਸੀਂ ਲਿਖ ਕੇ ਦਿੱਤੇ ਹੋਣੇ ਆ, ਤੇ ਉਹ ਉੱਪਰ ਜਦੋਂ ਲੈਬੋਰਟਰੀ ਦੇ ਵਿੱਚ ਜਾਂਦੇ ਨੇ ਤਾਂ ਲੈਬੋਰਟਰੀ ਦੇ ਵਿੱਚ ਉਹਨਾਂ ਤੋਂ ਦੋ ਟੈਸਟ ਕਰੇ ਲਏ ਅਹ ਕਰੇ ਜਾਂਦੇ ਨੇ ਤੇ ਬਾਕੀ ਟੈਸਟਾਂ ਦੇ ਲਈ ਉਹਨਾਂ ਤੋਂ ਸਾਢੇ ਅੱਠ ਸੌ ਰੁਪਇਆ ਲੈ ਕੇ ਪ੍ਰਾਈਵੇਟ ਲੈਬੋਰਟਰੀ ਤੋਂ ਟੈਸਟ ਕਰਾ ਕੇ ਦਿੱਤੇ ਜਾਂਦੇ ਨੇ। ਕੀ ਕੋਈ ਆਪਣਾ ਪ੍ਰਾਈਵੇਟ ਲੈਬੋਰਟਰੀ ਤੋਂ ਬਾਹਰ ਬਾਹਰ ਬਾਹਰੋਂ It's a C R L diagnostic ਹੈ ਕੋਈ, ਉਹਦੇ ਤੋਂ ਟੈਸਟ ਕਰਾ ਕੇ ਦਿੱਤੇ ਜਾਂਦੇ ਨੇ। ਉਹ ਤੋਂ ਸਾਢੇ ਅੱਠ ਸੌ ਰੁਪਇਆ ਪੇਸ਼ੈਂਟ ਤੋਂ ਤੁਹਾਡੇ ਹਸਪੀਟਲ ਦੇ ਅੰਦਰ ਜਿਹੜਾ ਬੰਦਾ ਲੈਬੋਰਟਰੀ ਅਟੈਂਡੈਂਟ ਹੈ, ਉਹਨਾਂ ਤੋਂ ਸਾਢੇ ਅੱਠ ਸੌ ਰੁਪਇਆ ਲੈਂਦਾ ਹੈ ਟੈਸਟ ਕਰਾਉਣ ਦੇ ਲਈ ਕਿਸੇ ਬਾਹਰਲੀ ਲੈਬ ਤੋਂ। ਕੀ ਆਪਾਂ ਇੱਥੇ ਰੈਫਰਲ ਸੈਂਟਰ ਖੋਲ੍ਹਿਆ ਹੋਇਆ ਹੈ ਜਾਂ ਕੋਈ ਇੱਕ ਕਮਿਸ਼ਨ ਏਜੰਟ ਬਿਠਾਇਆ ਹੋਇਆ ਆਪਾਂ?
ਹੈਲੋ।
ਪੇਸ਼ੈਂਟ ਦਾ ਨਾਮ ਹੈਗਾ ਮਿਸਿਸ ਸੰਦੀਪ ਕੌਰ ਹੈ। ਪੇਸ਼ੈਂਟ ਦੇ ਹਸਬੰਡ ਮੇਰੇ ਕੋਲੇ ਖੜੇ ਨੇ, ਲੈਬੋਰਟਰੀ ਅਟੈਂਡੈਂਟ ਮੇਰੇ ਕੋਲੇ ਖੜਾ, ਉਹ ਮੰਨ ਗਿਆ ਕਿ ਉਹਨੇ ਸਾਢੇ ਅੱਠ ਸੌ ਰੁਪਇਆ ਲੈ ਕੇ ਬਾਹਰੋਂ ਟੈਸਟ ਕਰਾ ਕੇ ਦਿੱਤੇ ਨੇ।
ਇਸ ਵਾਰ ਵੀ ਪੈਸੇ ਲੈ ਲਏ ਤੁਸੀਂ
Sir, it's action should be taken. X ਕੀ ਨਾਮ ਹੈ? ਚਲੋ
ਐ ਨਹੀਂ ਨਾ।
ਹਾਂਜੀ, ਤੁਸੀਂ ਵੀ ਕੰਮ ਕਰ
ਹਰਸ਼ ਜੀ। ਸਰ, ਮੇਰੀ ਇੱਕ ਬੇਨ ਮੇ- ਮੇਰੀ ਇੱਕ ਬੇਨਤੀ ਹੈ ਕਿ action should be taken because ਕਿਸੇ ਵੀ ਪੇਸ਼ੈਂਟ ਨੂੰ ਜੇ ਤੁਸੀਂ ਹਸਪੀਟਲ ਦੇ ਅੰਦਰ ਕੋਈ ਬੰਦਾ ਬਾਹਰਲੀ ਕੰਪਨੀ ਦੇ ਲਈ ਪੈਸੇ ਕਲੈਕਟ ਕਰ ਰਿਹਾ ਹੈ, ਕਲੈਕਸ਼ਨ ਸੈਂਟਰ ਖੋਲ੍ਹਿਆ ਹੋਇਆ ਹੈ। Sir, I want this to be done by tonight. Otherwise, I have to lodge a formal complaint with the minister and the C M. ਠੀਕ ਹੈ ਸਰ, ਕਿਉਂਕਿ ਸਰ ਤੁਹਾਡੇ ਹਸਪੀਟਲ ਦੇ ਅੰਦਰ ਹੋ ਰਿਹਾ ਹੈ ਤੇ ਮੈਂ ਜਦੋਂ ਇੱਥੇ ਪਹੁੰਚਿਆ, ਉਹ ਕਹਿੰਦੇ ਸਾਨੂੰ ਪ੍ਰੂਫ ਦਿਓ। ਮੈਂ ਪ੍ਰੂਫ ਤਾਂ ਸਾਹਮਣੇ ਖੜੇ ਨੇ, ਬੰਦੇ ਦੋਨੇ ਮੰਨ ਗਏ ਨੇ। ਸਰ, ਇਨਕੁਆਇਰੀ ਨਹੀਂ ਹੈ, ਇਨਕੁਆਇਰੀ ਤਾਂ ਹੋ ਗਈ ਹੈ, ਬੰਦਾ ਮੰਨ ਗਿਆ ਹੈ, ਦੋਨੇ ਸਾਹਮਣੇ ਖੜੇ ਨੇ, ਇਹਦੇ ਚ ਇਨਕੁਆਇਰੀ ਤਾਂ ਗੱਲ ਹੀ ਨਹੀਂ ਰਹੀ ਨਾ। Thank you, sir, thank you so much. ਮੇਰਾ ਕਾਕਾ ਤੇਰੇ ਨਾਲ ਪਰਸਨਲ।